ਸਾਡੇ ਔਰਤਾਂ ਦਾ ਹਰ ਰਿਸ਼ਤਾ, ਮਤਲਬ ਸੱਸ ਹੋ ਗਈ, ਨਨਾਣ ਹੋ ਗਈ, ਕੋਈ ਗਾਹਾਂ ਹੋ ਗਿਆ ਰਿਸ਼ਤਾ, ਹੈ ਨਾ, ਹਰ ਰਿਸ਼ਤਾ ਇਹ ਪਾਵਰ ਰੱਖਦਾ ਵੀ ਸਾਨੂੰ ਉਹ ਤਾਨੇ ਮਿਹਣੇ ਨਾ ਡਾਇਰੈਕਟ ਵੀ ਅਗਲਾ ਦੇ ਸਕਦਾ। ਅਤੇ ਪਰ ਇੱਕ ਜਿਹੜਾ ਸਾਡਾ ਪਤੀ ਹੁੰਦਾ ਨਾ, ਉਹ ਸਾਨੂੰ ਐਂ ਤਾਨੇ ਮਿਹਣੇ ਡਾਇਰੈਕਟ ਵੀ ਦੇ ਸਕਦੇ ਆ, ਪਰ ਕੁਝ ਕੁ ਪਤੀਆਂ ਦੀ ਆਦਤ ਹੁੰਦੀ ਹੈ, ਜਿਵੇਂ ਕਹਿੰਦੇ ਹੁੰਦੇ ਵੀ ਸ਼ਹਿਦ ਜਿਹੇ 'ਚ ਡੁਬੋ ਡੁਬੋ ਕੇ ਤਾਨੇ ਮਿਹਣੇ ਮਾਰਨੇ। ਮੰਨ ਲਓ ਵੀ ਮੈਂ ਉਦਾਹਰਨ ਦੇ ਤੌਰ 'ਤੇ ਦੱਸਦੀ ਹਾਂ ਵੀ ਜੇ ਤੜਕੇ ਵਾਲੇ ਭਾਂਡੇ ਮਾਂਜਣ ਤੋਂ ਲੇਟ ਹੋ ਗਏ ਨਾ, ਕਹਿਣਗੇ ਰੁਕ ਜਾਂਦੀ, ਆਥਣ ਵਾਲਿਆਂ ਨਾਲ ਇਕੱਠੀ ਮਾਂਜ ਲੈਂਦੀ। ਜੇ ਕਿਤੇ ਸਾਡੀ ਰੋਟੀ ਤੜਕੇ ਵਾਲੀ ਥੋੜ੍ਹੀ ਜਿਹੀ ਲੇਟ ਹੋ ਗਈ, ਅਸੀਂ ਕੋਈ ਹੋਰ ਕੰਮ ਕਰਨ ਲੱਗ ਗਈਆਂ, ਰੁਕ ਜਾਂਦੇ, ਦੁਪਹਿਰ ਵਾਲੀਆਂ ਨਾਲ ਇਕੱਠੀ ਖਾ ਲੈਂਦੇ। ਅਤੇ ਜੇ ਕਿਤੇ ਬਿਸਤਰੇ ਬੁਸਤਰੇ ਚੱਕਣ ਨੂੰ ਕੋਈ ਘੰਟਾ ਘੜੀ ਮਤਲਬ ਲੇਟ ਹੋ ਗਿਆ ਬੰਦਾ, ਕਿਸੇ ਇੱਧਰ ਉੱਧਰ ਕਿਸੇ ਹੋਰ ਕੰਮ ਲੱਗ ਗਿਆ, ਕਿਸੇ ਦਾ ਫੋਨ ਆ ਗਿਆ, ਫਿਰ ਲੈ ਆਥਣੇ ਤੈਨੂੰ ਫਿਰ ਵਿਛਾਉਣੇ ਪੈਣਗੇ, ਪਏ ਰਹਿਣ ਦਿੰਦੀ ਹਲੇ। ਅਤੇ ਜੇ ਅਸੀਂ ਕਵਾਂਗੀਆਂ ਵੀ ਅਸੀਂ ਪਿੰਡ ਜਾਣਾ ਤਾਂ ਹੈਗਾ ਪੇਕੀ, ਵੀ ਆਥਣ ਨੂੰ ਵੀ ਮੁੜਦੀਆਂ ਫਿਰਾਂਗੀਆਂ ਅਤੇ ਅਸੀਂ ਇੱਕ ਰਾਤ ਲਾ ਆਈਏ, ਕਹਿਣਗੇ ਨਾ ਨਾ, ਉੱਥੇ ਹੀ ਰਹਿ ਪਈ, ਘਰੇ ਆ ਕੇ ਕੀ ਕਰਨਾ। ਜਾਂ ਅਸੀਂ ਕਵਾਂਗੇ ਵੀ ਹੁਣ ਗਰਮੀ ਆ ਗਈ, ਕੋਈ ਪੰਜ ਸੌ ਵਾਲਾ, ਕੋਈ ਸੱਤ ਸੌ ਵਾਲਾ ਕੋਈ ਸੂਤੀ ਜਿਹਾ ਸੂਟ ਲੈ ਆਈਏ, ਲੈ ਪੰਜ ਸੱਤ ਸੌ ਵਾਲੇ ਨਾਲ ਤੁਹਾਡਾ ਕੀ ਬਣਨਾ, ਹੋਰ ਫਿਰ ਤੈਨੂੰ ਤਾਂ ਜਾਣਾ ਆਉਣਾ ਜ਼ਿਆਦਾ ਪੈਂਦਾ ਨਾ, ਤੂੰ ਤਾਂ ਚੱਜ ਦਾ ਲੈ ਕੇ ਆ, ਤੂੰ ਤਾਂ ਮਹਿੰਗਾ ਲੈ ਕੇ ਆ। ਫਿਰ ਸਾਨੂੰ ਪਤਾ ਜਿਹਾ ਲੱਗ ਜਾਂਦਾ ਹੈ ਨਾ ਵੀ ਇਹ ਅਸਲ 'ਚ ਕਹਿਣਾ ਕੀ ਚਾਹੁੰਦੇ ਆ। ਕਿਹਦੇ ਕਿਹਦੇ ਪਤੀ ਐਂ ਤਾਨੇ ਮਾਰਦੇ ਆ, ਕਮੈਂਟਾਂ 'ਚ ਜ਼ਰੂਰ ਦੱਸਿਓ।